ਫੜੇ ਗਏ ਨੇ ਜੀ, ਦੋਨੇ ਇਨਵੋਲਵ ਸੀਗੇ।
ਸਰ, ਕਿੰਨੇ ਕਬੂਤਰ ਚੋਰੀ ਹੋਏ ਸੀਗੇ?
ਪੈਂਤੀ ਕਬੂਤਰ ਚੋਰੀ ਹੋਏ ਸੀਗੇ ਜੀ।
ਸਰ, ਲਗਭਗ ਸੁਣਿਆ ਵੀ ਇਹਦੀ ਕੀਮਤ ਵੀ ਕਾਫੀ ਸੀ ਕਹਿੰਦੇ।
ਕਾਫੀ ਦੱਸਦੇ ਨੇ ਜੀ, ਵੈਸੇ ਡੇਢ ਡੇਢ ਲੱਖ ਦੀ ਵੀ ਕਬੂਤਰੀ ਕਹਿੰਦੇ ਨੇ, ਦੋ ਦੋ ਲੱਖ ਦੀ ਵੀ।
ਆਪਣੇ ਪੈਂਤੀ ਕਬੂਤਰ ਚੋਰੀ ਹੋਏ ਨੇ।
ਜੇ ਆਪਾਂ
ਕਿੰਨੇ ਕੁ ਦੀ ਆਪਾਂ ਜੇ ਕੀਮਤ ਦੀ ਗੱਲ ਕਰੀਏ ਇੱਕ ਕਬੂਤਰ ਦੀ?
ਕੀਮਤ ਦੀ ਜੀ, ਕੀਮਤ ਇੱਕ ਕਬੂਤਰ ਦੀ ਲੱਖ ਰੁਪਇਆ ਵੀ ਹੈ ਜੀ।
ਹਾਂ।
ਆਪਣੇ ਲਵੇ ਲੱਖ ਲੱਖ ਵਾਲੇ ਜੋੜੇ ਬੈਠੇ ਸੀ।
ਅੱਛਾ, ਕਿੰਨੇ ਤੋਂ
ਪੈਂਤੀ ਕਬੂਤਰ ਚੋਰੀ ਹੋਏ ਨੇ।
ਜੇ ਆਪਾਂ
ਕਿੰਨੇ ਕੁ ਦੀ ਆਪਾਂ ਜੇ ਕੀਮਤ ਦੀ ਗੱਲ ਕਰੀਏ ਇੱਕ ਕਬੂਤਰ ਦੀ?
ਕੀਮਤ ਦੀ ਜੀ, ਕੀਮਤ ਇੱਕ ਕਬੂਤਰ ਦੀ ਲੱਖ ਰੁਪਇਆ ਵੀ ਹੈ ਜੀ।
ਹਾਂ।
ਆਪਣੇ ਲਵੇ ਲੱਖ ਲੱਖ ਵਾਲੇ ਜੋੜੇ ਬੈਠੇ ਸੀ।
ਅੱਛਾ, ਕਿੰਨੇ ਟੋਟਲ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਹੋਇਆ ਜੀ। ਪ੍ਰੀਤ ਸਿੰਘ ਹੈ ਮੇਰਾ ਨਾਮ ਜੀ, ਠੀਕ ਹੈ ਜੀ।
ਅੱਛਾ, ਕੀ ਮਾਮਲਾ ਤੁਹਾਡਾ ਸਾਰਾ, ਇਹ ਸਾਰੀ ਜਾਣਕਾਰੀ ਦੇ ਦਿੱਤੀ ਸੀ।
ਆਪਣੇ ਜੀ ਕਬੂਤਰ ਚੋਰੀ ਹੋ ਗਈ ਸੀ, ਲਗਭਗ ਪੈਂਤੀ ਕਬੂਤਰ ਸੀ। ਬਾਈ ਤਰੀਕ ਨੂੰ ਜੀ ਬਾਰਾਂ ਵੱਜ ਕੇ ਛਪੰਜਾ ਮਿੰਟ ਦੇ ਬੰਦੇ ਆ ਗਏ ਸੀ ਤੇ ਇੱਕ ਵੱਜ ਕੇ ਛੇ ਮਿੰਟ ਦੇ ਬੰਦੇ ਕਬੂਤਰ ਪਾ ਕੇ ਲੈ ਗਏ ਸੀ।
ਅੱਛਾ, ਕਿੰਨੇ ਕਬੂਤਰ ਸੀ?
ਕਬੂਤਰ ਆਪਣੇ ਪੈਂਤੀ ਸੀ।
ਪੈਂਤੀ।
ਹਾਂ ਜੀ।
ਕਿੰਨੇ ਕਬੂਤਰ ਚੋਰੀ ਹੋ ਗਏ?
ਆਪਣੇ ਪੈਂਤੀ ਕਬੂਤਰ ਚੋਰੀ ਹੋਏ ਨੇ।
ਜੇ ਆਪਾਂ
ਕਿੰਨੇ ਕੁ ਦੀ ਆਪਾਂ ਜੇ ਕੀਮਤ ਦੀ ਗੱਲ ਕਰੀਏ ਇੱਕ ਕਬੂਤਰ ਦੀ?
ਕੀਮਤ ਦੀ ਜੀ, ਕੀਮਤ ਇੱਕ ਕਬੂਤਰ ਦੀ ਲੱਖ ਰੁਪਇਆ ਵੀ ਹੈ ਜੀ।
ਹਾਂ।
ਆਪਣੇ ਲਵੇ ਲੱਖ ਲੱਖ ਵਾਲੇ ਜੋੜੇ ਬੈਠੇ ਸੀ।
ਅੱਛਾ, ਕਿੰਨੇ ਟੋਟਲ ਤੁਹਾਡਾ ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਬਹੁਤ ਹੋਇਆ ਜੀ, ਘੱਟੋ ਘੱਟ ਤੁਸੀਂ ਐਂ ਲਾ ਲਓ ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ ਜੀ।
ਚਾਰ ਪੰਜ ਲੱਖ ਦਾ ਨੁਕਸਾਨ ਹੋ ਗਿਆ। ਜੇ ਆਪਾਂ ਚੋਰੀ ਦੀ ਗੱਲ ਕਰੀਏ, ਕਿੰਨਾ ਸਮਾਂ ਹੋ ਗਿਆ ਚੋਰੀ ਹੋਈ ਨੂੰ?
ਬਾਈ ਤਰੀਕ ਨੂੰ ਹੋਈ ਸੀ ਚੋਰੀ।
ਪਿਛਲੀ ਬਾਈ ਨੂੰ?
ਪਿਛਲੀ ਬਾਈ ਨੂੰ ਜੀ।
ਠੀਕ ਹੈ।
ਰਾਤ ਨੂੰ ਜੀ ਬਾਰਾਂ ਵੱਜ ਕੇ ਛਪੰਜਾ ਮਿੰਟਾਂ ਦੇ ਬੰਦੇ ਆਏ ਜੀ, ਇੱਕ ਵੱਜ ਕੇ ਛੇ ਮਿੰਟਾਂ ਤੇ ਜੋ ਆਪਣੇ ਕੈਮਰੇ ਲੱਗੇ ਹੋਏ ਨੇ ਜੀ ਅੱਡੇ ਤੇ ਆਪਣੇ, ਉਹਨਾਂ ਵਿੱਚ ਦੇਖੇ ਜੀ ਬੰਦੇ ਸੱਤ ਅੱਠ ਮਿੰਟਾਂ 'ਚ ਚੋਰੀ ਕਰਕੇ ਲੈ ਗਏ ਜੀ।
ਹੂੰ।
ਅੱਛਾ, ਤੁਸੀਂ ਅਹ, ਪੁਲਿਸ ਥਾਣੇ ਦੇ ਵਿੱਚ ਕੰਪਲੇਂਟ ਦਰਜ ਉਸੇ ਟਾਈਮ ਕਰਾਈ ਸੀ?
ਹਾਂ ਜੀ।
ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਗਈ ਹੈ?
ਹੁਣ ਹੀ ਅੱਜ ਕਾਰਵਾਈ ਕੀਤੀ ਗਈ। ਅਸੀਂ ਨੇ ਜੋ ਵੀ ਸਾਡਾ ਸਾਡੇ ਲਈ ਸਬੂਤ ਸੀ, ਕੈਮਰਾ ਵਗੈਰਾ, ਵੀਡੀਓਜ਼ ਵਗੈਰਾ ਜੀ, ਅਸੀਂ ਨੇ ਉਰੇ ਪੇਸ਼ ਕੀਤੀਆਂ ਸਰ ਸਾਹਮਣੇ ਜੀ, ਤੇ ਇਹਨਾਂ ਨੇ ਬੰਦੇ ਚੱਕੇ ਜੀ।
ਅੱਛਾ।
ਹਾਂ ਜੀ।
ਬੰਦੇ ਫੜ ਲਏ ਹੁਣ?
ਬੰ- ਬੰਦੇ ਫੜ ਲਏ ਜੀ।
ਰਬੂ- ਅਹ, ਕਬੂਤਰ ਰਿਕਵਰ ਹੋ ਗਏ ਉਹਨਾਂ ਕੋਲ?
ਕਬੂਤਰ ਹੀ ਹਾਂ ਜੀ ਕਹਿ ਰਹੇ ਨੇ ਜੀ, ਕਬੂਤਰ ਪੈਂਤੀ ਕਬੂਤਰ ਚੋਰੀ ਕਰੇ ਸੀ, ਇਹ ਸੱਤ ਅੱਠ ਮੰਨ ਰਹੇ ਨੇ ਹਰੇ। ਆਪਾਂ ਨੇ ਇਹਨਾਂ ਦੀ ਪਰਚਾ ਦੇਤਾ ਜੀ, ਠੀਕ ਹੈ ਜੀ।
ਹੋਰ ਕੋਈ ਇਸ ਤੋਂ ਇਲਾਵਾ ਕੋਈ ਅਹ, ਉਹਨਾਂ ਕੋਲ ਵੱਲੋਂ ਕੋਈ ਚੋਰੀ ਦੀ ਹੋਰ ਕੁਝ ਮੰਨਿਆ ਹੋਵੇ ਚੋਰੀ?
ਚੋਰੀ ਦੇ ਇੱਕ ਇਹਨਾਂ ਲਵੇ ਮੋਟਰਸਾਈਕਲ ਸੀ ਪਹਿਲਾਂ ਤੋਂ ਹੀ, ਜਿਹਤੇ ਉਹ ਆਈ ਸੀ ਚੋਰੀ ਕਰਨੀ ਜੀ।
ਅੱਛਾ, ਕਿੱਥੇ ਕਿੱਥੇ ਦੇ ਬੰਦੇ ਹੈਗੇ ਆ ਇਹ?
ਬੰਦਾ ਜੀ ਇੱਕ ਸਿੰਦੜਾ ਦਾ ਜੀ, ਦਿੜਬੇ ਲਵੇ ਆਪਣੇ ਸਿੰਦੜਾ ਪੈਂਦਾ ਜੀ।
ਹੂੰ।
ਇੱਕ ਬੰਦਾ ਸਿੰਦੜਾ ਦਾ ਜੀ, ਇੱਕ ਬੰਦਾ ਜੀ ਘੱਗੇ ਦਾ ਜੀ, ਜ਼ਿਲ੍ਹਾ ਪਟਿਆਲੇ।
ਅੱਛਾ।
ਹਾਂਜੀ।
ਬੰਦੇ ਤੁਸੀਂ ਮਤਲਬ ਪਛਾਣ ਲਏ?
ਹਾਂ ਜੀ, ਬੰਦੇ ਪਛਾਣ ਲਈ, ਸਿੰਦੜਾ ਦਾ ਅਸੀਂ ਪਛਾਣ ਲਿਆ ਜੀ।
ਠੀਕ ਹੈ।
ਜੋ ਕਿ ਜਿਹੜਾ ਘੱਗੇ ਦਾ ਮੁੰਡਾ ਸੀ ਉਹ ਜਵਾਕ ਜੀ ਜੀ, ਕੋਈ ਜ਼ਿਆਦਾ ਵੱਡੀ ਏਜ ਦਾ ਨਹੀਂ ਹੈਗਾ ਜੀ।
ਠੀਕ ਹੈ। ਠੀਕ ਹੈ।
ਹਾਂ ਜੀ, ਹੁਣ ਉਹਨੂੰ ਲੈ ਕੇ ਗਏ ਹੋਏ ਨੇ ਜੀ ਕਬੂਤਰ ਲਿਆਉਣ, ਉਹ ਸੱਤ ਅੱਠ ਮੰਨੇ ਜਿਹੜੇ ਕਬੂਤਰ ਉਹ ਮੇਰੇ ਅੱਗੇ ਪੇਸ਼ ਕਰਨਗੇ ਤੇ ਮੈਂ ਪਛਾਣੂਗਾ ਵੀ ਮੇਰੇ ਕਬੂਤਰ ਹੈਗੇ ਨਾ ਨਾ ਜੀ।
ਹੁਣ ਕੀ ਕਾਰਵਾਈ ਦੀ ਮੰਗ ਕਰਦੇ ਹੋ?
ਕਿਵੇਂ ਪਛਾਣਦੇ ਕਬੂਤਰਾਂ ਨੂੰ?
ਕਾਰਵਾਈ ਦੀ ਕਾਰਵਾਈ ਦੀ ਮੰਗ ਹੈ ਜੀ, ਅਸੀਂ ਇਹਨਾਂ ਦੇ ਪਰਚਾ ਦੇਤਾ ਜੀ, ਇਹਨਾਂ ਨੂੰ ਚਾਰ ਦਿਨਾਂ ਦੀ ਰਿਮਾਂਡ ਤੇ ਲੈਣਗੇ ਜੀ।
ਠੀਕ
ਠੀਕ ਹੈ ਜੀ, ਉਸ ਤੋਂ ਬਾਅਦ ਜੋ ਵੀ ਕਬੂਤਰ ਹੋਣਗੇ ਸਾਡੇ
ਠੀਕ ਹੈ।
ਪੁਲਿਸ ਮੁਲਾਜ਼ਮਾਂ ਵੱਲੋਂ ਕਿਹਾ ਜਾਂਦੀ ਵੀ ਸਾਰੇ ਕਬੂਤਰ ਦਵਾਵਾਂਗੇ ਜੀ।
ਠੀਕ ਹੈ।
ਹਾਂਜੀ ਸਰ।
ਸਰ, ਇੱਕ ਕਬੂਤਰਾਂ ਕਬੂਤਰ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ ਸਰ, ਉਹਦੇ ਵਿੱਚ ਕੀ ਕਾਰਵਾਈ ਹੋਈ ਹੈ?
ਉਹਦੇ ਵਿੱਚ ਸਰ ਕਬੂਤਰ ਬਰਾਮਦ ਕਰਾ ਲਏ ਗਏ ਨੇ ਜੀ ਤੇ ਚੋਰੀ ਦਾ ਪਰਚਾ ਦਰਜ ਕਰ ਦਿੱਤਾ ਜੀ ਦੋ ਬੰਦਿਆਂ ਦੇ ਖਿਲਾਫ। ਬੰਦੇ ਜੇਲ੍ਹ ਛੱਡ ਆਂਦੇ। ਹਾਂਜੀ।
ਤੇ ਕਿੰਨੇ ਬੰਦੇ ਇਨਵੋਲਵ ਸੀ ਇਹ 'ਚ?
ਇਹ 'ਚ ਦੋ ਬੰਦੇ ਫੜੇ ਗਏ ਨੇ ਜੀ, ਦੋਨੇ ਇਨਵੋਲਵ ਸੀਗੇ।
ਸਰ, ਕਿੰਨੇ ਕਬੂਤਰ ਚੋਰੀ ਹੋਏ ਸੀਗੇ?
ਪੈਂਤੀ ਕਬੂਤਰ ਚੋਰੀ ਹੋਏ ਸੀਗੇ ਜੀ।
ਸਰ, ਲਗਭਗ ਸੁਣਿਆ ਵੀ ਉਹਦੀ ਕੀਮਤ ਵੀ ਕਾਫੀ ਸੀ ਕਹਿੰਦੇ।
ਕਾਫੀ ਦੱਸਦੇ ਨੇ ਜੀ, ਵੈਸੇ ਡੇਢ ਡੇਢ ਲੱਖ ਦੀ ਵੀ ਕਬੂਤਰੀ ਕਹਿੰਦੇ ਨੇ, ਦੋ ਦੋ ਲੱਖ ਦੀ ਵੀ ਕਹੀ ਜਾਂਦੇ ਨੇ, ਆਪਣੇ ਭਾਅ ਦਾ ਤਾਂ ਪੰਜ ਸੌ ਦਾ ਹੀ ਆ।
ਨਹੀਂ, ਜਿੰਨੇ ਉਹਨਾਂ ਦੇ ਕਬੂਤਰ ਚੋਰੀ ਹੋਏ ਸੀ ਦੇ ਉਹਨੇ ਸਾਰੇ ਰਿਕਵਰ ਹੋ ਗਏ?
ਜਿੰਨੇ ਹੈਗੇ ਸੀ, ਜਿੰਨੇ ਰਿਕਵਰ ਦੱਸ ਹੋਏ ਨੇ, ਉਹਨਾਂ ਕੋਲ ਮਿਲੇ, ਜਿੰਨੇ ਉਹਨਾਂ ਦੇ ਮਤਲਬ ਬਰਾਮਦ ਕਰਾਏ ਨੇ ਦੋਸ਼ੀਆਂ ਨੇ, ਉਹ ਸਾਰੇ ਦੇਤੇ ਉਹਨਾਂ ਨੂੰ।
ਹੂੰ ਉਹਨਾਂ ਨੂੰ ਸਰ ਕਿੰਨੇ ਸੀ ਲਗਭਗ, ਕੋਈ ਹੈਗੀ ਜਾਣਕਾਰੀ?
ਹਾਂਜੀ ਹਾਂਜੀ। ਗਿਣਤੀ ਨਹੀਂ ਕੀਤੀ ਜੀ।
ਗਿਣਤੀ ਨਹੀਂ।
ਹਾਂਜੀ ਹਾਂ, ਬਾਬਾ ਹੀ ਨੇ ਜਾਣੀ।
ਹੋ ਹੋਰ ਕੁਛ ਉਹਨਾਂ ਤੋਂ ਕੋਈ ਇਸ ਤੋਂ ਇਲਾਵਾ ਕੋਈ ਹੋਰ ਮਿਲਿਆ ਹੋਵੇ?
ਇਸ ਤੋਂ ਇਲਾਵਾ ਇੱਕ ਮੋਟਰਸਾਈਕਲ ਮਿਲਿਆ ਸੀ, ਉਹਦੇ ਬਾਰੇ ਅਸੀਂ ਅਜੇ ਪੜਤਾਲ ਕਰ ਰਹੇ ਹਾਂਗੇ ਜੀ ਵੀ ਇਹ ਚੋਰੀ ਦਾ ਜਾਂ ਕਿਹਦਾ ਮੋਟਰਸਾਈਕਲ ਹੈ ਜੀ ਇਹ।
ਅੱਛਾ।
ਹਾਂਜੀ।
ਤੇ ਸਰ, ਪਹਿਲਾਂ ਵੀ ਕੋਈ ਪਰਚਾ ਤੇ ਜੀ ਕੋਈ?
ਨਹੀਂ, ਪਹਿਲਾਂ ਕੋਈ ਪਰਚਾ ਹਜੇ ਸਾਡੀ ਨੌਲੇਜ ਚ ਹੈ ਨਹੀਂਗਾ ਜੀ। ਬਾਕੀ ਪਤਾ ਕਰਾਂਗੇ ਜੀ, ਸੰਬੰਧਿਤ ਥਾਣਿਆਂ ਤੋਂ ਪਤਾ ਕੀਤਾ ਜਾਊਗਾ ਜੀ। ਬਾਕੀ ਇਹਨਾਂ ਤੇ ਐਫ ਆਈ ਆਰ ਦਰਜ ਹੋ ਕੇ ਅਸੀਂ ਕਾਰਵਾਈ ਆ ਜਿਹੜੀ ਸ਼ੁਰੂ ਕਰ ਦਿੱਤੀ ਹੈ ਜੀ।